ਜੀ ਗੱਲ ਕਰਦੇ ਹਾਂ chandaal nooha ਵੀਡੀਓ ਵਿੱਚ ਪਾਲੀ ਭੈਣ ਦੀ ਐਂਟਰੀ ਬਾਰੇ ਤੇ ਜਿਹੜੇ ਕੰਵਲ ਨੇ ਭੇਦ ਖੋਲ੍ਹ ਦਿੱਤੇ ਆ। ਸੋ ਵੀਡੀਓ ਵਿੱਚ ਜਿਵੇਂ ਕਿ ਆਪਾਂ ਦੇਖਿਆ ਸੀ ਕਿ ਸਾਰੀ ਸੱਚਾਈ ਕੰਵਲ ਨੂੰ ਪਤਾ ਲੱਗਦੀ ਆ ਕਿ ਬੇਦਖਲੀ ਬਾਰੇ, ਤੇ ਉਸਨੂੰ ਇੰਨੀ ਗੱਲ ਸਮਝ ਵੀ ਨਹੀਂ ਹੁੰਦੀ ਕਿ ਇਹ ਗੱਲ ਦੱਸਣੀ ਆ ਜਾਂ ਨਹੀਂ। ਉਹ ਸੰਦੀਪ ਕੋਲ ਜਾਂਦਾ ਏ ਤੇ ਉਸਨੂੰ ਦੱਸ ਦਿੰਦਾ ਏ, ਤੇ ਉਸਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਬੇਦਖਲੀ ਦਾ ਕੀ ਮਤਲਬ ਆ। ਤੇ ਉਹ ਜਦ ਸੰਦੀਪ ਨੂੰ ਇਹ ਗੱਲ ਦੱਸਦਾ ਏ ਤੇ ਸੰਦੀਪ ਦੇ ਹੋਸ਼ ਉੱਡ ਜਾਂਦੇ ਆ ਤੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਹ ਸੋਚਣ ਲੱਗਦੀ ਆ ਕਿ ਬੇਬੇ ਬਾਪੂ ਸੱਚੀਓ ਹੀ ਉਹੀ ਕੰਮ ਕਰਨ ਲੱਗੇ ਜਿਹੜੇ ਕੰਮ ਤੋਂ ਸਾਨੂੰ ਡਰ ਲੱਗਦਾ ਸੀ। ਤੇ ਉਹ ਜਲਦੀ ਜਲਦੀ ਵਿੱਕੀ ਤੇ ਪ੍ਰੀਤ ਵੱਲ ਭੱਜੀ ਜਾਂਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਮੈਂ ਸਾਰੀ ਗੱਲ ਉਹਨਾਂ ਨਾਲ ਕਰਾਂਗੀ ਤੇ ਫਿਰ ਹੀ ਕੋਈ ਮਸਲੇ ਦਾ ਹੱਲ ਹੋਏਗਾ। ਤੇ ਉਹ ਕੰਵਲ ਨੂੰ ਇਹ ਸਮਝਾਉਂਦੀ ਆ ਕਿ ਤੂੰ ਬਾਪੂ ਨੂੰ ਕੋਈ ਗੱਲ ਨਾ ਦੱਸੀਂ ਤੇ ਆਪਣਾ ਪਹਿਲਾਂ ਦੀ ਤਰ੍ਹਾਂ ਉਹੀ ਕੰਮ ਕਰਨਾ ਸਟਾਰਟ ਕਰ ਦੇ। ਜਦ ਉਹ ਸਾਰੀ ਗੱਲ ਵਿੱਕੀ ਤੇ ਪ੍ਰੀਤ ਨੂੰ ਦੱਸਦੀ ਆ ਤੇ ਵਿੱਕੀ ਪਹਿਲਾਂ ਹੀ ਬੜਾ ਟੈਨਸ਼ਨ ਵਿੱਚ ਹੁੰਦਾ ਹੈ, ਕਿਉਂਕਿ ਉਹ ਪਟਵਾਰੀ ਤੋਂ ਹੋ ਕੇ ਆਇਆ ਹੁੰਦਾ ਹੈ ਤੇ ਪਟਵਾਰੀ ਨੇ 5 ਲੱਖ ਰੁਪਈਆ ਮੰਗਿਆ ਸੀ ਤੇ ਉਸਨੇ ਕਿਹਾ ਸੀ ਕਿ ਕੰਮ ਤੁਹਾਡਾ ਹੋ ਜਾਏਗਾ ਤੇ ਹੋਰ ਖਰਚੇ ਵੀ ਲੱਗਣਗੇ। ਜਦ ਉਹ ਵਿੱਕੀ ਪ੍ਰੀਤ ਨਾਲ ਇਹ ਸਲਾਹਾਂ ਕਰ ਰਿਹਾ ਹੁੰਦਾ ਏ, ਸੰਦੀਪ ਜਦ ਜਾ ਕੇ ਇਹ ਸਾਰੀ ਕਹਾਣੀ ਸੁਣਾਉਂਦੀ ਆ ਤੇ ਉਹ ਇੰਨਾ ਜ਼ਿਆਦਾ ਡਰ ਜਾਂਦੇ ਨੇ। ਤੇ ਉੱਥੇ ਹੀ ਵਿੱਕੀ ਸੋਚਣ ਲੱਗਦਾ ਏ ਕਿ ਹੁਣ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪੈਣਾ ਏ, ਨਹੀਂ ਤਾਂ ਇਹਨਾਂ ਨੇ ਤਾਂ ਸਾਨੂੰ ਘਰੋਂ ਹੀ ਕੱਢ ਦੇਣਾ ਏ। ਸੋ ਵਿੱਕੀ ਦੇ ਦਿਮਾਗ ਵਿੱਚ ਬੇਬੇ ਬਾਪੂ ਨੂੰ ਮਾਰਨ ਦੀ ਸਕੀਮ ਵੀ ਆਉਂਦੀ ਆ ਤੇ ਉਹ ਡਰਦੇ ਵੀ ਆ ਕਿ ਜੇਕਰ ਇਹ ਗੱਲ ਸਾਰਿਆਂ ਨੂੰ ਪਤਾ ਏ ਕਿ ਸਾਡੀ ਬਣਦੀ ਨਹੀਂ, ਜੇਕਰ ਆਪਾਂ ਉਹਨਾਂ ਨੂੰ ਕੁਝ ਕੀਤਾ ਤੇ ਨਾਂ ਸਿੱਧਾ ਸਿੱਧਾ ਸਾਡਾ ਹੀ ਲੱਗਣਾ ਏ। ਉੱਧਰ ਉਸਨੂੰ ਸੋਨੂ ਬਾਰੇ ਵੀ ਖਿਆਲ ਆਉਂਦਾ ਏ ਤੇ ਉਹ ਇਹ ਸੋਚਦਾ ਏ ਕਿ ਸੋਨੂ ਨੂੰ ਹੀ ਸਬਕ ਸਿਖਾਇਆ ਜਾਵੇ ਤਾਂ ਜੋ ਉਹ ਜਿਹੜੀ ਬੇਬੇ ਬਾਪੂ ਦੀ ਮਦਦ ਕਰਦਾ ਰਹਿੰਦਾ ਏ, ਆਪੇ ਕਰਨੋਂ ਹਟ ਜਾਏਗਾ। ਤੇ ਉੱਥੇ ਹੀ ਪ੍ਰੀਤ ਤੇ ਸੰਦੀਪ ਵੀ ਸਲਾਹਾਂ ਦੇਣ ਲੱਗ ਜਾਂਦੀਆਂ ਨੇ। ਪਰ ਉੱਧਰੋਂ ਹੁਣ ਪਾਲੀ ਭੈਣ ਨੇ ਵੀ ਟਿਕਟ ਕਰਾ ਲਈ ਆ ਤੇ ਉਹ ਵੀ ਪਹੁੰਚ ਰਹੀ ਆ, ਕਿਉਂਕਿ ਜਦ ਉਸਦੀ ਐਂਟਰੀ ਹੋਏਗੀ ਤਾਂ ਵੀਡੀਓ ਵਿੱਚ ਕੁਝ ਵੱਖਰਾ ਹੀ ਮਾਹੌਲ ਹੋਏਗਾ, ਕਿਉਂਕਿ ਪਾਲੀ ਭੈਣ ਦੀ ਐਕਟਿੰਗ ਵੀ ਬਹੁਤ ਜ਼ਿਆਦਾ ਵਧੀਆ ਏ ਤੇ ਇੱਕ ਉਸਨੇ ਕੰਵਲ, ਸੰਦੀਪ ਤੇ ਪ੍ਰੀਤ ਨੂੰ ਸੈੱਟ ਵੀ ਬਹੁਤ ਵਧੀਆ ਤਰੀਕੇ ਨਾਲ ਕਰਨਾ ਏ, ਕਿਉਂਕਿ ਉਹ ਬੇਬੇ ਬਾਪੂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ। ਇੱਥੋਂ ਤੱਕ ਕਿ ਪ੍ਰੀਤ ਨੇ ਬੇਬੇ ਨੂੰ ਇੰਨਾ ਕੁੱਟਿਆ ਕਿ ਉਹ ਬਾਅਦ ਵਿੱਚ ਪਾਣੀ ਮੰਗਦੀ ਰਹੀ ਤੇ ਬਹੁਤ ਟਾਈਮ ਬਾਅਦ ਉਸਨੂੰ ਪਾਣੀ ਪਿਲਾਇਆ, ਉਹ ਵੀ ਇਹ ਸੋਚ ਕੇ ਕਿ ਜੇ ਮੈਂ ਇਸਨੂੰ ਪਾਣੀ ਨਾ ਪਿਲਾਇਆ ਤੇ ਜੇ ਇਹ ਮਰ ਗਈ, ਮੇਰੇ ਪੱਲੇ ਹੀ ਪੈ ਜਾਣੀ ਆ ਤੇ ਮੇਰਾ ਨਾਮ ਹੀ ਲੱਗ ਜਾਣਾ ਏ। ਤੇ ਨਾਲੇ ਉਹ ਬੇਬੇ ਨੂੰ ਇਹ ਵੀ ਕਹਿੰਦੀ ਆ ਕਿ ਇਹ ਸਾਰੇ ਡਰਾਮੇ ਬੰਦ ਕਰ ਦੇ।
ਭਾਵੇਂ ਕਿ ਉਹ ਸੱਚੀ ਹੀ ਤੜਫ ਰਹੀ ਸੀ। ਤੇ ਇਹ ਗੱਲ ਸਾਰੀ ਉਹ ਵਿੱਕੀ ਨੂੰ ਇੱਕ ਝੂਠ ਹੀ ਬਣਾ ਕੇ ਦੱਸ ਦਿੰਦੀ ਆ ਕਿ ਬੇਬੇ ਹੀ ਮੇਰੇ ਗਲ ਪਈ ਸੀ ਤੇ ਫਿਰ ਮੈਂ ਆਪਣਾ ਬਚਾਅ ਕਰਨ ਲਈ ਇਸ ਨੂੰ ਧੱਕਾ ਮਾਰ ਦਿੱਤਾ। ਤੇ ਵਿੱਕੀ ਉਸ ਦੀਆਂ ਗੱਲਾਂ ਵਿੱਚ ਆ ਵੀ ਜਾਂਦਾ ਹੈ ਤੇ ਇਹ ਕਹਿੰਦਾ ਹੈ ਕਿ ਰਹਿਣ ਦੇ ਇਸ ਨੂੰ ਪਈ, ਇਹ ਬਹੁਤ ਜ਼ਿਆਦਾ ਡਰਾਮੇ ਕਰਦੀ ਆ ਤੇ ਨਾਲੇ ਇਹ ਸੋਚਦੀ ਤਾਂ ਸੋਨੂ ਜੀਤਾਂ ਦਾ ਹੀ ਆ, ਇਹਨੂੰ ਆਪਣੇ ਪੁੱਤ ਨਾਲ ਤਾਂ ਕੋਈ ਪਿਆਰ ਹੀ ਨਹੀਂ ਹੈਗਾ। ਪਰ ਕੰਵਲ ਉਧਰ ਸਾਰੀ ਸੱਚਾਈ ਦੱਸ ਦਿੰਦਾ ਏ ਤੇ ਉਸਨੂੰ ਇਹ ਨਹੀਂ ਪਤਾ ਕਿ ਗੱਲ ਕਿਵੇਂ ਛੁਪਾਉਣੀ ਆ। ਸੋ ਇੱਥੇ ਹੀ ਸੰਦੀਪ ਨੇ ਕੰਵਲ ਨੂੰ ਕਾਫੀ ਮਨ੍ਹਾ ਵੀ ਕੀਤਾ ਸੀ ਕਿ ਕੋਈ ਗੱਲ ਨਹੀਂ ਦੱਸਣੀ, ਪਰ ਕੰਵਲ ਗੱਲਾਂ ਇਸ ਤਰੀਕੇ ਨਾਲ ਕਰਦਾ ਏ ਕਿ ਅਗਲੇ ਨੂੰ ਸ਼ੱਕ ਹੀ ਪੈ ਜਾਂਦਾ ਏ ਤੇ ਇਹ ਵੀ ਕਹਿ ਦਿੰਦਾ ਏ ਕਿ ਮੈਨੂੰ ਸੰਦੀਪ ਨੇ ਰੋਕਿਆ ਸੀ। ਸੋ ਹੁਣ ਪਾਲੀ ਭੈਣ ਦੀ ਐਂਟਰੀ ਨਾਲ ਜੋ ਵੀਡੀਓ ਵਿੱਚ ਮਾਹੌਲ ਬਣੇਗਾ, ਉਹ ਦੇਖਾਂਗੇ ਆਪਾਂ ਅਗਲੀ ਵੀਡੀਓ ਵਿੱਚ। ਇਹ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।